G K question on Fatehgarh Sahib ਦਾ ਇਤਿਹਾਸ। ਪ੍ਰਸ਼ਨ ਪਹਿਲਾ, ਫਤਿਹਗੜ੍ਹ ਸਾਹਿਬ ਦਾ ਨਾਮ ਕਿਸ ਦੇ ਨਾਮ ਤੇ ਰੱਖਿਆ ਗਿਆ ਹੈ? ਸਾਹਿਬਜ਼ਾਦਾ ਫਤਿਹ ਸਿੰਘ ਜੀ। ਪ੍ਰਸ਼ਨ ਦੂਜਾ, ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਕਿਸ ਮੁਗਲ ਸੂਬੇਦਾਰ ਨੇ ਸ਼ਹੀਦ ਕੀਤਾ ਸੀ? ਵਜ਼ੀਰ ਖਾਨ। ਪ੍ਰਸ਼ਨ ਤੀਜਾ, ਛੋਟੇ ਸਾਹਿਬਜ਼ਾਦਿਆਂ ਨੂੰ ਸਰਹਿੰਦ ਦੀ ਕਚਹਿਰੀ ਵਿੱਚ ਕਦੋਂ ਪੇਸ਼ ਕੀਤਾ ਗਿਆ ਸੀ? ਦਸੰਬਰ ਸਤਾਰਾਂ ਸੌ ਪੰਜ ਈਸਵੀ। ਪ੍ਰਸ਼ਨ ਚੌਥਾ, ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਗੰਗੂ ਬ੍ਰਾਹਮਣ ਨੇ ਕਿੱਥੇ ਲਿਜਾ ਕੇ ਮੁਗਲਾਂ ਦੇ ਹਵਾਲੇ ਕੀਤਾ ਸੀ? ਸਹੇੜੀ ਪਿੰਡ। ਪ੍ਰਸ਼ਨ ਪੰਜਵਾਂ, ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਜਿਉਂਦਾ ਨੀਹਾਂ ਵਿੱਚ ਚਿਣਵਾਇਆ ਗਿਆ ਸੀ? ਗੁਰਦੁਆਰਾ ਫਤਿਹਗੜ੍ਹ ਸਾਹਿਬ, ਭੋਰਾ ਸਾਹਿਬ। ਪ੍ਰਸ਼ਨ ਛੇਵਾਂ, ਕਿਹੜੇ ਸਥਾਨ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ? ਗੁਰਦੁਆਰਾ ਜੋਤੀ ਸਰੂਪ। ਪ੍ਰਸ਼ਨ ਸੱਤਵਾਂ, ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਨ ਲਈ ਜ਼ਮੀਨ ਕਿਸਨੇ ਖਰੀਦੀ ਸੀ? ਦੀਵਾਨ ਟੋਡਰਮੱਲ। ਪ੍ਰਸ਼ਨ ਅੱਠਵਾਂ, ਦੀਵਾਨ ਟੋਡਰਮੱਲ ਨੇ ਜ਼ਮੀਨ ਕਿਵੇਂ ਖਰੀਦੀ ਸੀ?
ਸੋਨੇ ਦੀਆਂ ਮੋਹਰਾਂ ਵਿਛਾ ਕੇ। ਪ੍ਰਸ਼ਨ ਨੌਵਾਂ, ਵਜ਼ੀਰ ਖਾਨ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜ਼ਮੀਨ ਦੇਣ ਤੋਂ ਕਿਉਂ ਮਨ੍ਹਾ ਕਰ ਦਿੱਤਾ ਸੀ? ਜਦੋਂ ਤੱਕ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਨਾ ਖਰੀਦੀ ਜਾਵੇ। ਪ੍ਰਸ਼ਨ ਦਸਵਾਂ, ਬੰਦਾ ਸਿੰਘ ਬਹਾਦਰ ਨੇ ਸਰਹੰਦ ਉੱਤੇ ਹਮਲਾ ਕਦੋਂ ਕੀਤਾ ਸੀ? ਸਤਾਰਾਂ ਸੌ ਦਸ ਵਿੱਚ। ਪ੍ਰਸ਼ਨ ਗਿਆਰ੍ਹਵਾਂ, ਫਤਿਹਗੜ੍ਹ ਸ਼ਬਦ ਦਾ ਕੀ ਅਰਥ ਹੈ? ਜਿੱਤ ਦਾ ਕਿਲ੍ਹਾ ਨਗਰ। ਪ੍ਰਸ਼ਨ ਬਾਰ੍ਹਵਾਂ, ਸਰਹਿੰਦ ਦਾ ਪੁਰਾਣਾ ਕਿਲ੍ਹਾ ਕਿਸ ਮੁਗਲ ਸ਼ਾਸਕ ਦੇ ਸਮੇਂ ਬਣਾਇਆ ਗਿਆ ਸੀ ਜਿਸ ਨੂੰ ਬਾਬਾ ਬੰਦਾ ਸਿੰਘ ਨੇ ਤਬਾਹ ਕੀਤਾ? ਬਲਬਨ। ਪ੍ਰਸ਼ਨ ਤੇਰ੍ਹਵਾਂ, ਫਤਿਹਗੜ੍ਹ ਸਾਹਿਬ ਵਿਖੇ ਕਿੰਨੇ ਮੁੱਖ ਯਾਦਗਾਰੀ ਗੇਟ ਹਨ ਜੋ ਇਤਿਹਾਸਕ ਸ਼ਖਸੀਅਤਾਂ ਨੂੰ ਸਮਰਪਿਤ ਹਨ? ਚਾਰ। ਪ੍ਰਸ਼ਨ ਚੌਦ੍ਹਵਾਂ, ਉਹਨਾਂ ਚਾਰ ਯਾਦਗਾਰੀ ਗੇਟਾਂ ਵਿੱਚੋਂ ਇੱਕ ਗੇਟ ਦਾ ਨਾਮ ਕਿਸ ਨਵਾਬ ਦੇ ਨਾਮ ਤੇ ਹੈ ਜਿਸਨੇ ਸਾਹਿਬਜ਼ਾਦਿਆਂ ਤੇ ਜ਼ੁਲਮ ਕਰਨ ਦਾ ਵਿਰੋਧ ਕੀਤਾ ਸੀ? ਨਵਾਬ ਸ਼ੇਰ ਮੁਹੰਮਦ ਖਾਨ। ਪ੍ਰਸ਼ਨ ਪੰਦਰਵਾਂ, ਗੁਰਦੁਆਰਾ ਬੁਰਜ ਮਾਤਾ ਗੁਜਰੀ ਜੀ ਕਿਸ ਚੀਜ਼ ਦੀ ਯਾਦ ਦਿਵਾਉਂਦਾ ਹੈ? ਉਹ ਬੁਰਜ ਜਿੱਥੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਕੈਦ ਰੱਖਿਆ ਗਿਆ ਸੀ।